ਸਤਿ ਸ਼੍ਰੀ ਅਕਾਲ ਜੀ, ਮੈਂ ਬਾਜਵਾ Boutique ਤੋਂ, ਬਰਨਾਲਾ ਸਿਟੀ ਤੋਂ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਵਾਲਾ ਜਿਹੜਾ ਆਪਣਾ ਡਿਜ਼ਾਈਨਿੰਗ ਰਹੂਗੀ, ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਇਹ ਡਿਜ਼ਾਈਨ ਦੇ ਆਪਾਂ ਨੇ ਪਹਿਲਾਂ ਵੀ ਤਿੰਨ ਸੈੱਟ ਕੱਢ ਚੁੱਕੇ ਹਾਂ, ਰਿਪੀਟ ਦੇ ਉੱਪਰ ਫਿਰ ਸੈੱਟ ਵਰਕ ਕੀਤੇ ਨੇ ਤੇ ਇਸ ਦੇ ਹੋਰ ਵੀ ਆਪਣੇ ਕੋਲੇ ਆਰਡਰ ਨੇ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਆ। ਬਲੈਕ ਸੂਟ ਦੇ ਉੱਪਰ ਆਪਾਂ ਨੇ ਪਹਿਲਾਂ ਵੀ ਰੈਡੀ ਕੀਤਾ। ਸ਼ਰਟ ਦਾ ਫਰੰਟ ਐਂਡ ਬੈਕ ਦੇ ਉੱਪਰ ਜਿਹੜਾ ਡਿਜ਼ਾਈਨਿੰਗ ਕੀਤੀ ਹੋਈ ਆ। ਅਸੀਂ ਤੁਹਾਨੂੰ ਵਨ ਬਾਏ ਵਨ ਸਾਰੇ ਸੂਟ ਦਿਖਾਵਾਂਗੇ, ਵਰਕ ਪ੍ਰਾਈਸ ਵੀ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ, ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਦੱਸਾਂਗੇ ਜੀ। ਐਂਡ ਜਿਹੜਾ ਆਪਣਾ ਹੈਂਡ ਵਰਕ ਦਾ ਆਰਟੀਕਲ ਸਿੰਪਲ ਸੋਬਰ ਜਿਹਾ ਸੂਟ ਰੈਡੀ ਹੋਇਆ ਸੀ, ਉਹ ਵੀ ਆਪਾਂ ਵੀਡੀਓ ਦੇ ਵਿੱਚ ਐਂਡ ਤੇ ਦਿਖਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਐਂਡ ਸ਼ੇਅਰ ਕਰਕੇ ਜੋ ਵੀ ਸਾਨੂੰ ਕੋਈ ਆਰਡਰ ਪਾਉਂਦਾ, ਉਹਨੂੰ ਆਪਾਂ ਹੋਰ ਵੀ ਡਿਸਕਾਊਂਟ ਦੇਵਾਂਗੇ ਜੀ। ਚਲੋ ਜੀ, ਨਾ ਬਾਹਲਾ ਟਾਈਮ ਵੇਸਟ ਕਰਦੇ ਹੋਏ ਹੁਣ ਆਉਣੇ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ। ਅੱਜ ਵਾਲੇ ਜਿਹੜਾ ਇਹ ਵਾਲਾ ਡਿਜ਼ਾਈਨ ਆ, ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਸ਼ਰਟ ਦੀ ਫਰੰਟ ਘੇਰੇ ਦੇ ਉੱਪਰ ਇਹ ਆਪਾਂ ਨੇ ਜਿਹੜਾ ਡਿਜ਼ਾਈਨ ਕੀਤਾ ਜੀ, ਕਰੇਪ ਫੈਬਰਿਕ ਦੇ ਉੱਪਰ ਕੀਤਾ ਹੈਗਾ। ਤੁਸੀਂ ਚੈੱਕ ਕਰ ਸਕਦੇ ਹੋ ਫੈਬਰਿਕ। ਲਓ ਜੀ, ਇੱਧਰ ਦਿਖਾ ਦਿਓ Arjan lady। Fabric branded fabric ਲਗਾਈ ਹੋਈ ਹੈਗੀ, ਕਰੇਪ ਦੀ ਫੈਬਰਿਕ ਰਹੂਗੀ ਜੀ। ਐਂਡ ਉਹਦੇ ਉੱਪਰ ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਜਿਹਾ ਕੰਮ ਘੇਰੇ ਦੇ ਉੱਪਰ ਕੀਤਾ ਹੈ। ਅਗਰ ਕੋਈ ਮੇਰੀ ਭੈਣ ਕੱਟ ਵਰਕ ਕਰਵਾਉਣਾ ਚਾਹੁੰਦੀ ਹੈ, ਕੱਟ ਵਰਕ ਵੀ ਕਰ ਦਾਂਗੇ। ਅਗਰ ਕੋਈ ਮੇਰੀ ਭੈਣ ਵਿਦਆਊਟ ਕੱਟ ਵਰਕ ਲੈਣਾ ਚਾਹੁੰਦੇ ਨੇ, ਵਿਦਆਊਟ ਕੱਟ ਵਰਕ ਵੀ ਜਿਹੜਾ ਸੂਟ ਮਿਲ ਜੂ। ਸ਼ਰਟ ਦੀ ਫਰੰਟ ਦੇ ਉੱਪਰ ਵੀ ਐਵੇਂ ਦਾ ਕੰਮ ਹੋਇਆ ਹੈ ਜੀ, ਬੈਕ ਦੇ ਉੱਪਰ ਵੀ ਕੰਮ ਹੋਇਆ। ਇੱਕ ਕਾਰਨਰ ਦੇ ਉੱਪਰ ਬਹੁਤ ਹੀ ਸੋਹਣਾ ਜਿਹੜਾ ਫਲਾਵਰ ਬਣਿਆ ਹੋਇਆ ਹੈਗਾ। ਇਹ ਸੂਟ ਵੀ ਆਪਣੇ ਕੋਲੇ ਸਟਿਚ ਹੋ ਰਿਹਾ ਹੈਗਾ। ਮੈਂ ਜੇ ਟਾਈਮ ਲੱਗਿਆ ਤਾਂ ਇਹਦੀ ਵੀ ਜ਼ਰੂਰ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰਾਂਗੇ ਜੀ ਸਟਿਚ ਕੀਤੇ। ਇਹ ਆ ਗਈਆਂ ਇਹਦੀਆਂ ਬਾਹਾਂ। ਬਾਹਾਂ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਕੰਮ ਬਾਹਾਂ ਦੇ ਉੱਪਰ ਕੀਤਾ। ਸੇਮ ਐਸ ਇਸ ਕੰਮ ਹੈ ਜਿਹੜਾ ਪੌਂਚਿਆਂ ਦੇ ਉੱਪਰ ਵੀ ਹੋਇਆ। ਪੌਂਚਿਆਂ ਦੇ ਉੱਪਰ ਵੀ ਬਹੁਤ ਹੀ ਸੋਹਣਾ ਜਿਹਾ ਕੰਮ ਕੀਤਾ ਹੈ। ਰਹੀ ਗੱਲ ਭੈਣੇ ਇਹਦੇ ਪ੍ਰਾਈਸ ਦੀ, ਇਹਦਾ ਜਿਹੜਾ ਵਰਕ ਪ੍ਰਾਈਸ ਆ, ਓਨਲੀ ਸ਼ਰਟ ਫਰੰਟ ਬੈਕ ਬਾਹਾਂ ਪੌਂਚਿਆਂ ਦਾ ਹੈਗਾ ਹੈਗਾ ਬਾਰਾਂ ਸੌ ਰੁਪਿਆ। ਅਗਰ ਕੋਈ ਮੇਰੀ ਭੈਣ ਸ਼ਰਟ ਦਾ ਓਨਲੀ ਫਰੰਟ ਕਰਾਉਂਦੇ ਨੇ ਜੀ ਐਂਡ ਬਾਹਾਂ ਕਰਵਾਉਂਦੇ ਨੇ, ਤਾਂ ਇਹਦਾ ਪ੍ਰਾਈਸ ਸਿਰਫ ਰਹੂਗਾ ਜੀ ਸਾਢੇ ਸੱਤ ਸੌ ਰੁਪਿਆ। ਅਗਰ ਕੋਈ ਮੇਰੀ ਭੈਣ ਵਿਦ ਦੁਪੱਟਾ ਕਰਵਾਉਂਦੇ ਨੇ, ਦੁਪੱਟੇ ਦੇ ਜਿਹੜੇ ਹੈਗੇ ਆ ਇਹਦੇ ਪੰਦਰਾਂ ਸੌ ਰੁਪਇਆ ਚਾਰਜਸ ਐਕਸਟਰਾ ਰਹਿਣਗੇ ਜੀ। ਅਗਰ ਕਿਸੇ ਮੇਰੀ ਭੈਣ ਨੇ ਦੁਪੱਟਾ ਵੀ ਵਰਕ ਕਰਵਾਉਣਾ ਤਾਂ ਦੁਪੱਟਾ ਵੀ ਕਰਵਾ ਸਕਦੇ ਆ। ਫਸਟ ਸੂਟ ਜਿਹੜਾ ਕਰੇਪ ਦੇ ਉੱਪਰ ਉਹਨਾਂ ਨੂੰ ਰੈਡੀ ਕਰਕੇ ਪਿਆ ਜੀ, ਸਿਰਫ ਬਾਈ ਸੌ ਰੁਪਏ ਦੇ ਵਿੱਚ ਇਹ ਵਾਲਾ ਸੂਟ ਰੈਡੀ ਕਰਕੇ ਪਿਆ ਹੈਗਾ। ਜੇ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਸੌਰੀ, ਇੱਕ ਚੀਜ਼ ਹੋਰ, ਮੇਰੇ ਭੈਣਾਂ ਕਹਿੰਦੇ ਨੇ ਘੇਰਾ ਜ਼ਰੂਰ ਮੈਂਸ਼ਨ ਕਰ ਦਿਆ ਕਰੋ। ਘੇਰਾ ਅਸੀਂ ਇਹਦਾ ਤੁਹਾਨੂੰ ਦੱਸ ਦਿੰਦੇ ਹਾਂ ਜੀ ਕਿੰਨੇ ਇੰਚ ਘੇਰਾ ਹੈਗਾ। ਸਾਰੇ ਸੂਟਾਂ ਦਾ ਸੇਮ ਹੈ ਹੀ ਘੇਰਾ ਰਹੂਗਾ, ਜਿੰਨਾ ਇੱਕ ਸੂਟ ਦਾ ਘੇਰਾ ਹੋਊਗਾ ਜੀ, ਸਾਰਿਆਂ ਦਾ ਸੇਮ ਐਸ it is ਘੇਰਾ ਰਹੂਗਾ। ਘੇਰਾ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਕਿੰਨੇ ਇੰਚ ਘੇਰਾ ਰੱਖ ਸਕਦੇ ਹੋ ਤੁਸੀਂ। ਮਾਈ ਗॉड, ਲਓ ਜੀ, ਇੱਕੀ ਇੰਚ ਤੱਕ ਤੁਸੀਂ ਇਹਦਾ ਘੇਰਾ ਰੱਖ ਸਕਦੇ ਹੋ, ਇੱਕੀ, ਸਾਢੇ ਇੱਕੀ ਵੀ ਰੱਖ ਸਕਦੇ ਹੋ, ਸਾਢੇ ਵੀਹ ਵੀ ਰੱਖ ਸਕਦੇ ਹੋ, ਇੱਕੀ ਵੀ ਰੱਖ ਸਕਦੇ ਹੋ। ਇਹਦੇ ਵਿੱਚ ਜਿਹੜੇ ਕਲਰ ਆ ਜਾਣਗੇ, ਕਲਰ ਆਪਣੇ ਕੋਲੇ ਤਿੰਨ ਆ ਜਾਣਗੇ। ਫਸਟ ਕਲਰ ਆ ਗਿਆ ਜੀ ਇਹ ਵਾਲਾ। ਸੈਕਿੰਡ ਕਲਰ ਆ ਗਿਆ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਐਸ ਕੇ ਦੀ ਸਿਲਕ ਰਹੂਗੀ, ਪੱਲਵ ਸਿਲਕ ਜਿਹਨੂੰ ਬੋਲ ਦਿੰਦੇ ਆ ਜੀ। ਪਹਿਲਾਂ ਤਾਂ ਤੁਸੀਂ ਸਟੱਫ ਚੈੱਕ ਕਰੋ, ਪ੍ਰਾਈਸ ਬਟ ਸੇਮ ਹੀ ਰਹੂਗਾ ਜੀ। ਲਓ ਜੀ, ਪਹਿਲਾਂ ਤਾਂ ਤੁਸੀਂ ਸਟੱਫ ਚੈੱਕ ਕਰੋ, ਬਹੁਤ ਹੀ ਸੋਹਣਾ ਜਿਹਾ ਸਟੱਫ ਹੈਗਾ। ਸੈਕੰਡਲੀ ਤੁਸੀਂ ਵਰਕ ਚੈੱਕ ਕਰੋ ਚੈੱਕ ਕਰੋ ਜੀ। ਕਲਰ ਕੰਬੀਨੇਸ਼ਨ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੋਇਆ। ਸੇਮ ਐਸ it ਕੰਮ ਹੈ ਜਿਹੜਾ ਬਾਹਾਂ ਦੇ ਉੱਪਰ ਕੀਤਾ, ਤੁਸੀਂ ਚੈੱਕ ਕਰ ਸਕਦੇ ਹੋ। ਪੌਂਚਿਆਂ ਦੇ ਉੱਪਰ ਵੀ ਕੰਮ ਹੋਇਆ। ਇਹ ਸ਼ਰਟ ਦੀ ਬੈਕ ਆ ਗਈ ਜੀ। ਬੈਕ ਦੇ ਉੱਪਰ ਵੀ ਜਿੱਦਾਂ ਤੁਹਾਨੂੰ ਪਹਿਲਾਂ ਆਪਾਂ ਨੇ ਦੱਸਿਆ ਹੈਗਾ, ਸੇਮ ਐਸ it ਕੰਮ ਬੈਕ ਦੇ ਉੱਪਰ ਵੀ ਕੀਤਾ ਹੈਗਾ। ਇਹ ਆ ਗਈ ਜੀ ਦੂਸਰੀ ਬਾਂਹ ਦੇ ਉੱਪਰ ਜਿਹੜਾ ਵਰਕ ਕੀਤਾ ਹੈ। ਵਰਕ ਪ੍ਰਾਈਸ ਜਿਹੜਾ ਸਾਰਿਆਂ ਦਾ ਰਹੂਗਾ ਜੀ, ਸੇਮ ਹੀ ਰਹੂਗਾ ਜੋ ਆਪਾਂ ਨੇ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੈਗਾ। ਸੈਕਿੰਡ ਸੂਟ ਆ ਗਿਆ ਜੀ ਇਹ ਵਾਲਾ। ਬਾਕੀ ਤੁਸੀਂ ਆਪਣਾ ਕੋਈ ਵੀ ਕਲਰ ਦੇ ਉੱਪਰ ਆਪਣੀ ਚੁਆਇਸ ਦੇ ਉੱਪਰ ਕਰਵਾ ਸਕਦੇ ਹੋਗੇ, ਜੇ ਤੁਹਾਡੇ ਕੋਈ ਹੋਰ ਕਲਰ ਦੇ ਉੱਪਰ ਕਰਵਾਉਣਾ ਚਾਹੁੰਦੇ। ਇਸ ਤੋਂ ਅਗਲਾ ਕਲਰ ਜਿਹੜਾ ਨੈਕਸਟ ਆ ਗਿਆ ਜੀ। ਇਸ ਤੋਂ ਜਿਹੜਾ ਅਗਲਾ ਕਲਰ ਆ ਗਿਆ, ਘੇਰੇ ਦਾ ਵਰਕ ਕਿੱਥੇ ਹੋਇਆ ਅਸੀਂ? ਲਓ ਜੀ, ਇਸ ਤੋਂ ਜਿਹੜਾ ਅਗਲਾ ਕਲਰ ਆ ਗਿਆ, ਤੁਸੀਂ ਦੇਖ ਸਕਦੇ ਹੋ ਬਲੈਕ ਕਲਰ ਦੇ ਉੱਪਰ ਬਹੁਤ ਹੀ ਸੋਹਣਾ ਜਿਹਾ ਕੰਮ ਇਹਦਾ ਘੇਰੇ ਦੇ, ਇਹਦੇ ਵੀ ਘੇਰੇ ਦੇ ਉੱਪਰ ਕੰਮ ਕੀਤਾ। ਸੇਮ ਐਸ it ਇਹਦੇ ਵੀ ਬਾਹਾਂ ਦੇ ਉੱਪਰ ਕੰਮ ਹੋਇਆ ਜੀ। ਜੋ ਦਿਖਾਇਆ ਸੀ ਪੌਂਚਿਆਂ ਦਾ ਕੰਮ, ਅਸੀਂ ਤੁਹਾਨੂੰ ਪਹਿਲਾਂ ਨਹੀਂ ਦਿਖਾਇਆ, ਇਸ ਵਾਰ ਅਸੀਂ ਪੌਂਚਿਆਂ ਦਾ ਕੰਮ ਵੀ ਆ। ਲਓ ਜੀ, ਇਹ ਆ ਗਿਆ ਜੀ ਪੌਂਚਿਆਂ ਦਾ ਕੰਮ, ਤੁਸੀਂ ਦੇਖ ਸਕਦੇ ਹੋ। ਪੌਂਚਿਆਂ ਦੇ ਉੱਪਰ ਵੀ ਬਹੁਤ ਹੀ ਸੋਹਣਾ ਜਾਂ ਨੀਟ ਐਂਡ ਕਲੀਨ ਜਿਹਾ ਕੰਮ ਹੈ ਜਿਹੜਾ ਪੌਂਚਿਆਂ ਦੇ ਉੱਪਰ ਵੀ ਕੀਤਾ ਹੈਗਾ। ਅਗਰ ਕੋਈ ਮੇਰੀ ਭੈਣ ਆਪਣਾ ਫੈਬਰਿਕ ਭੇਜ ਕੇ ਸੇਮ ਡਿਜ਼ਾਈਨ ਕਰਵਾਉਣਾ ਚਾਹੁੰਦੇ ਨੇ, ਆਪਣਾ ਫੈਬਰਿਕ ਭੇਜ ਕੇ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਫੈਬਰਿਕ ਸਾਡੇ ਕੋਲੋਂ ਲੈ ਕੇ ਕਰਵਾਉਣਾ ਚਾਹੁੰਦੇ ਹੋ, ਫੈਬਰਿਕ ਸਾਡੇ ਕੋਲੋਂ ਵੀ ਲੈ ਕੇ ਕਰਵਾ ਸਕਦੇ ਹੋ। ਸਾਰੇ ਫਲਾਵਰ ਵਗੈਰਾ ਨੇ ਜਿਹੜੇ ਡਬਲ ਸ਼ੇਡ ਦੇ ਵਿੱਚ ਬਣਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਜਿਹੜਾ ਅਗਲਾ ਆਰਟੀਕਲ ਆ ਗਿਆ, ਅਸੀਂ ਤੁਹਾਨੂੰ ਉਹ ਵੀ ਦਿਖਾਉਣੇ ਆ, ਜਿਹੜਾ ਹੈਂਡ ਦਾ ਆਰਟੀਕਲ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਆਰਟੀਕਲ ਬਣਿਆ ਹੋਇਆ ਜੀ। ਹਾਂਜੀ, ਇੱਕ ਆਪਣੇ ਕੋਲ ਹੋਰ ਬਹੁਤ ਹੀ ਪਿਆਰਾ ਜਿਹਾ ਆਰਟੀਕਲ ਆ ਜਿਹੜਾ ਰੈਡੀ ਹੋ ਕੇ ਜਾ ਰਿਹਾ ਸੀਗਾ। ਹੈਂਡ ਵਰਕ ਦਾ ਆਰਟੀਕਲ ਆ, ਬਹੁਤ ਹੀ ਸਿੰਪਲ ਸੋਬਰ ਜਿਹਾ ਸੂਟ ਆ। ਫਸਟਲੀ ਤਾਂ ਆਪਾਂ ਗੱਲ ਕਰੀਏ ਫੈਬਰਿਕ ਦੀ ਜੀ। ਫੈਬਰਿਕ ਰਹੂਗਾ ਡਾਈਏਬਲ ਵੈਲਵਟ, ਵਾਈਟ ਕਲਰ ਦਾ ਵੈਲਵਟ ਆਉਂਦਾ ਜੀ, ਉਹਨੂੰ ਡਾਈ ਕਰਵਾਇਆ ਹੋਇਆ ਆਪਾਂ ਨੇ। ਬਹੁਤ ਹੀ ਸੌਫਟ ਸਟੱਫ ਹੁੰਦਾ, ਹਾਰਡ ਬਿਲਕੁਲ ਵੀ ਨਹੀਂ ਹੁੰਦਾ ਐਜ਼ ਕੰਪੇਅਰ ਟੂ ਨੌਂ ਹਜ਼ਾਰ ਜਾਂ ਮਾਈਕਰੋ ਵੈਲਵਟ। ਬਹੁਤ ਹੀ ਸੌਫਟ ਜਿਹਾ ਜਿਹੜਾ ਸਟੱਫ ਹੁੰਦਾ ਗਾ। ਇਹਦੇ ਉੱਪਰ ਆਪਾਂ ਨੇ ਹੈਂਡ ਦੇ ਨਾਲ ਕੰਮ ਕੀਤਾ ਹੈਗਾ। ਕੰਮ ਜਿਹੜਾ ਕੀਤਾ ਬਹੁਤ ਹੀ ਸੋਹਣਾ ਹੈ, ਨੀਟ ਐਂਡ ਕਲੀਨ ਜਿਹਾ ਕੰਮ ਨੈਕ ਦੇ ਉੱਪਰ ਕੀਤਾ ਹੈ, ਘੇਰੇ ਦੇ ਉੱਪਰ ਕੀਤਾ ਹੈ। ਭੈਣਾਂ ਨੂੰ ਇਹਦੇ ਫੈਬਰਿਕ ਦਾ ਪ੍ਰਾਈਸ ਤਾਂ ਪਤਾ ਹੀ ਹੋਊਗਾ, ਜਿਹੜੀ ਆਪਣੀ ਡਾਈਏਬਲ ਵੈਲਵਟ ਕਿਸ ਰੇਂਜ ਦੇ ਵਿੱਚ ਆਉਂਦੀ ਹੈ ਜੀ। ਡਾਈਏਬਲ ਵੈਲਵਟ ਤੇ ਇਹਦੀ ਜਿਹੜੀ ਡਾਈ ਦਾ ਲੈਂਦੇ ਨੇ, ਪੰਜ ਸੌ ਡਾਈ ਦਾ ਲੈਂਦੇ ਨੇ ਜੀ, ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਇਹ ਡਾਈ ਹੁੰਦਾ ਹੈਗਾ। ਫਸਟਲੀ ਤਾਂ ਕੰਮ ਚੈੱਕ ਕਰੀਏ, ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਜਿਹਾ ਕੰਮ ਹੈ ਜਿਹੜਾ ਦਬਕੇ ਦੇ ਨਾਲ ਕੰਮ ਹੋਇਆ ਹੈ।
ਇਹ ਵਾਲੀ ਸਾਰੀ ਸਿੱਪੀ ਲੱਗੀ ਹੋਈ ਹੈਗੀ, ਸਿੱਪੀ ਲਗਾਈ ਹੋਈ ਹੈ ਆਰੀ ਦੇ ਨਾਲ ਤੇ ਪਰਲਸ ਲੱਗੇ ਹੋਏ ਨੇ ਤੇ ਦਬਕਾ ਲਗਾ ਕੇ ਉਹਦੇ ਆਲੇ ਦੁਆਲੇ ਆਊਟਲਾਈਨਿੰਗ ਵੀ ਦਿੱਤੀ ਹੋਈ ਹੈ। ਬਹੁਤ ਹੀ ਸੋਹਣਾ ਹੈ, ਨੀਟ ਐਂਡ ਕਲੀਨ ਜਿਹਾ ਕੰਮ ਹੈ ਜਿਹੜਾ ਘੇਰੇ ਦੇ ਉੱਪਰ ਕੀਤਾ ਹੈ। ਸਾਰੀ ਸ਼ਰਟ ਦੇ ਵਿੱਚ ਇਹ ਵਾਲੀ ਬੂਟੀ ਬਣੀ ਹੋਈ ਹੈ ਬਰੀਕ ਕਲਰ ਦੀ ਜੀ, ਤੇ ਐਵੇਂ ਸੇਮ ਐਸ ਟੀਜ਼ ਕੰਮ ਹੈ ਜਿਹੜਾ ਨੈਕ ਦੇ ਉੱਪਰ ਕੀਤਾ। ਨੈਕ ਦਾ ਕੰਮ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ ਜਿਹਾ ਕੰਮ ਨੈਕ ਦੇ ਉੱਪਰ ਕੀਤਾ ਤੇ ਸਲੀਵਸ ਦੇ ਕੰਮ ਉੱਪਰ ਵੀ ਬਹੁਤ ਹੀ ਸੋਹਣਾ ਜਿਹਾ ਕੰਮ ਹੈ ਜਿਹੜਾ ਬਾਹਾਂ ਦੇ ਉੱਪਰ ਕੀਤਾ ਹੋਇਆ ਜੀ। ਸ਼ਾਈਨਿੰਗ ਵਾਲਾ ਸਟੱਫ ਰਹੂਗਾ, ਬਹੁਤ ਹੀ ਸੋਹਣਾ ਜਿਹਾ ਸਟੱਫ ਹੁੰਦਾ ਗਾ ਇਹ ਵਾਲਾ, ਤੁਸੀਂ ਦੇਖ ਸਕਦੇ, ਚੈੱਕ ਕਰ ਸਕਦੇ ਹੋਗੇ। ਪ੍ਰਾਈਸ ਜਿਹੜਾ ਰਹੂਗਾ ਭੈਣੋ, ਵਰਕ ਪ੍ਰਾਈਸ ਜਿਹੜਾ ਇਹਦਾ ਰਹੂਗਾ, ਓਨਲੀ ਵਰਕ ਪ੍ਰਾਈਸ ਜਿਹੜਾ ਤੇਈ ਸੌ ਰੁਪਿਆ ਰਹੂਗਾ। ਫੈਬਰਿਕ ਡਾਈਏਬਲ ਵੈਲਵਟ ਦਾ ਆਪਾਂ ਨੇ ਬਹੁਤ ਵਾਰ ਪਹਿਲਾਂ ਵੀ ਪ੍ਰਾਈਸ ਮੈਂਸ਼ਨ ਕੀਤਾ, ਉਹ ਉਹੀ ਰਹੂਗਾ, ਉਹ ਤੁਸੀਂ ਐਡ ਕਰ ਸਕਦੇ ਹੋ। ਅਗਰ ਕੋਈ ਮੇਰੀ ਭੈਣ ਆਪਣੀ ਲਾਈਕ ਜਿਹੜਾ ਵੀ ਕਲਰ ਉਹਨਾਂ ਦੀ ਚੋਇਸ ਦਾ ਉਹ 'ਤੇ ਕਰਵਾਉਣਾ ਚਾਹੁੰਦੇ ਨੇ, ਤਾਂ ਸਾਡੇ ਕੋਲੋਂ ਜਿਹੜਾ ਵਰਕ ਰੈਡੀ ਕਰਵਾ ਸਕਦੇ ਹੋ ਜੀ। ਇਸ ਤੋਂ ਜਿਹੜਾ ਅਗਲਾ ਆਰਟੀਕਲ ਆ ਗਿਆ, ਅਸੀਂ ਤੁਹਾਨੂੰ ਅਗਲਾ ਆਰਟੀਕਲ ਵੀ ਦਿਖਾਉਣੇ ਆ ਜੀ। ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ, ਇੱਕ ਵਾਰ ਮੈਂ ਤੁਹਾਨੂੰ ਕਲੋਜ਼ ਤੋਂ ਵੀ ਬਿਲਕੁਲ ਦਿਖਾ ਦੇਣੀ ਹੈ ਜੀ। ਲਓ, ਚੈੱਕ ਕਰ ਸਕਦੇ ਹੋ। ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੋ ਆਪਾਂ ਨੇ ਵੈਲਵਟ ਦਾ ਸੂਟ ਦਿਖਾਇਆ ਸੀ, ਅਗਰ ਤੁਸੀਂ ਇਹਨੂੰ ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਵੀ ਕਰਵਾ ਸਕਦੇ ਹੋ। ਇੱਕ ਆਪਣੇ ਜੋ ਆਪਣਾ ਬਲੈਕ ਡਿਜ਼ਾਈਨ ਦਿਖਾਇਆ ਸੀ, ਇਹਨੂੰ ਵੀ ਤੁਸੀਂ ਆਪਣਾ ਫੈਬਰਿਕ ਭੇਜ ਕੇ ਕਰਵਾਉਣਾ ਚਾਹੁੰਦੇ ਹੋ, ਆਪਣਾ ਫੈਬਰਿਕ ਭੇਜ ਕੇ ਵੀ ਕਰਵਾ ਸਕਦੇ ਹੋ। ਅਗਰ ਸਾਡੇ ਕੋਲੋਂ ਸਟੱਫ ਲੈ ਸਾਡੇ ਕੋਲੋਂ ਹੀ ਸਟੱਫ ਲੈ ਕੇ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਸਟੱਫ ਲੈ ਕੇ ਵੀ ਕਰਵਾ ਸਕਦੇ ਹੋ ਜੀ। ਵਰਕ ਪ੍ਰਾਈਸ ਮੈਂ ਸਾਰਾ ਵੀਡੀਓ ਦੇ ਵਿੱਚ ਸਭ ਮੈਂਸ਼ਨ ਕੀਤਾ ਹੀ ਹੋਇਆ। ਬਾਕੀ ਕੋਈ ਵੀ ਮੇਰੀ ਭੈਣ ਆਪਣਾ ਡਿਜ਼ਾਈਨ ਭੇਜ ਕੇ ਕਰਵਾਉਣਾ ਚਾਹੁੰਦੇ ਨੇ, ਆਪਣਾ ਡਿਜ਼ਾਈਨ ਭੇਜ ਕੇ ਵੀ ਕੋਈ ਵੀ ਤੁਸੀਂ ਸਾਡੇ ਕੋਲ ਸੂਟ ਆ ਜਿਹੜਾ ਰੈਡੀ ਕਰਵਾ ਸਕਦੇ ਹੋ, ਕਿਉਂਕਿ ਸਾਰਾ ਕੰਮ ਅਸੀਂ ਜਿਹੜਾ computerise puff, hand work, machine work, needle work ਸਾਰਾ ਖੁਦ ਕਰਦੇ ਹਾਂ, ਚਾਹੇ ਉਹ ਪੇਂਟ ਹੋਵੇ, ਚਾਹੇ ਜਿਹੜਾ ਮਰਜ਼ੀ ਵਰਕ ਹੋਵੇ। ਤੁਸੀਂ ਆਪਣਾ ਫੈਬਰਿਕ ਭੇਜ ਕੇ ਵੀ ਕਰਵਾ ਸਕਦੇ ਹੋ, ਸਾਡੇ ਕੋਲੋਂ ਫੈਬਰਿਕ ਲੈ ਕੇ ਵੀ ਕਰਵਾ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਸ਼ੇਅਰ ਕਰਕੇ ਮੇਰੇ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੀ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ ਜਾਂ ਆਪਣਾ ਘਰ ਬੈਠ ਕੇ ਆਨਲਾਈਨ ਬੁਟੀਕ ਦਾ ਕੰਮ ਕਰਨਾ ਚਾਹੁੰਦੀਆਂ ਨੇ ਜੀ। ਅਗਰ ਵੀਡੀਓ ਵਧੀਆ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਮਿਲਦੇ ਹਾਂ ਕੱਲ੍ਹ ਵਾਲੇ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।